ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਹੁਣਾਂ ਜੀ ਦੀ 40ਵੀਂ ਬਰਸੀ ਤੇ ਪਹੁੰਚੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਵੀ ਦਿਖਾ ਰਹੇ ਹਾਂ ਔਰ ਸਮੁੱਚੀ ਲੀਡਰਸ਼ਿਪ ਇੱਥੇ ਮੌਜੂਦ ਹੈਗੀ ਹੈ। ਮੇਰੇ ਨਾਲ Parminder Dhindsa ਜੀ ਮੌਜੂਦ ਨੇ, ਇਸ ਮੌਕੇ ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਇਕੱਠ ਅਸੀਂ ਵੀ ਦੇਖ ਰਹੇ ਹਾਂ ਕਿ ਲੋਕ ਇੱਥੇ ਪਹੁੰਚੇ ਹੋਏ ਨੇ ਤੁਹਾਨੂੰ ਸੁਣਨ ਵਾਸਤੇ, ਲੀਡਰਸ਼ਿਪ ਦਾ ਵਿਜ਼ਨ ਜਾਣਨ ਵਾਸਤੇ। ਅੱਜ ਦੇ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਧੰਨਵਾਦ ਕਰਦਾ ਸੰਗਤ ਦਾ, ਜਿਨ੍ਹਾਂ ਨੇ ਇੰਨੇ ਉਤਸ਼ਾਹ ਦੇ ਨਾਲ ਅੱਜ ਇੱਥੇ ਪਹੁੰਚ ਕੇ ਸਾਡਾ ਵੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਸੰਤ ਜੀ ਨੂੰ ਸ਼ਰਧਾ ਤੇ ਸਤਿਕਾਰ ਵੀ ਭੇਟ ਕੀਤਾ ਹੈ। ਤੇ ਇਹ ਇੱਕ ਬੜਾ ਅਹਿਮ ਮੋੜ ਹੈ ਸਿੱਖ ਸਿਆਸਤ ਦੇ ਵਿੱਚ ਤੇ ਅੱਜ ਲੋਕਾਂ ਨੇ ਸਾਬਤ ਕਰਤਾ ਵੀ ਅਸਲ ਅਕਾਲੀ ਦਲ ਕਿਹੜਾ ਹੈ। ਅੱਜ ਦਾ ਇਕੱਠ ਜੋ ਸੰਗਤ ਦੇ ਵਿੱਚ ਉਤਸ਼ਾਹ ਹੈ, ਉਹਨੇ ਸਾਬਤ ਕਰਤਾ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਅਗਵਾਈ ਦੇ ਵਿੱਚ ਆ, ਉਹਦੇ ਨਾਲ ਲੋਕ ਡਟ ਕੇ ਖੜੇ ਨੇ।
ਪਰ ਅਸੀਂ ਉਧਰ ਵੀ ਸੁਣਦੇ ਸੀਗੇ ਭਾਸ਼ਣ, ਸੁਖਬੀਰ ਸਿੰਘ ਬਾਦਲ ਹੁਣੀ ਬੋਲ ਰਿਹਾ, ਉਹ ਕਹਿੰਦੇ ਕਿ ਮੀਡੀਆ ਵਾਲੇ ਸਵਾਲ ਪੁੱਛਦੇ ਸੀ ਕਿ ਨਕਲੀ ਅਕਾਲੀ ਦਲ ਕਿਹੜਾ ਤੇ ਅਸਲੀ ਕਿਹੜਾ, ਪਰ ਅੱਜ ਕਹਿੰਦੇ ਕਿ ਆਹ ਇਕੱਠ ਨੇ ਦੱਸ ਦਿੱਤਾ ਕਿ ਇਹ ਅਕਾਲੀ ਦਲ ਜਿਹੜਾ ਅਸਲੀ ਅਕਾਲੀ ਦਲ ਹੈ, ਸ਼ੁਰੂਆਤ ਇੱਥੋਂ ਹੋਈ ਸੀ। ਇਸ ਬਾਰੇ ਕੀ ਕਹੋਗੇ?
ਦੇਖੋ, ਇਹ ਤਾਂ ਹੁਣ ਨਿਤਾਰਾ ਤੁਸੀਂ ਕਰ ਲਓ ਮੀਡੀਆ ਵਾਲੇ ਵੀ ਇਕੱਠ ਕਿੱਥੇ ਸੀ ਜ਼ਿਆਦਾ। ਸੋ ਇਹਦਾ ਉਹਨਾਂ ਨੇ ਤਾਂ ਇਹ ਗੱਲਾਂ ਕਰਨੀਆਂ ਹੀ ਕਰਨੀਆਂ। ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ, ਅਕਾਲੀ ਦਲ ਪੰਜਾਬ ਦੇ ਲੋਕਾਂ ਦਾ ਹੈ, ਪੰਥ ਦਾ ਹੈ। ਤੇ ਅੱਜ ਪੰਥ ਇੱਥੇ ਬੈਠਾ ਹੈਗਾ। ਇੱਥੇ ਕਿਸੇ ਦਾ ਕੋਈ ਅਕਾਲੀ ਦਲ ਨਹੀਂ, ਕੋਈ ਬੰਦਾ ਉਰੇ ਖੜਾ ਹੋ ਕੇ ਕਲੇਮ ਨਹੀਂ ਕਰ ਸਕਦਾ ਵੀ ਸਾਡਾ ਅਕਾਲੀ ਦਲ ਹੈ। ਪਰ ਉੱਥੇ ਜਿਹੜੇ ਸੁਖਬੀਰ ਸਿੰਘ ਬਾਦਲ ਬੈਠੇ ਨੇ, ਉਹ ਕਹਿੰਦੇ ਨੇ ਵੀ ਮੇਰਾ ਅਕਾਲੀ ਦਲ ਹੈ। ਸੋ ਇਹ ਤਾਂ ਇਹੀ ਫਰਕ ਹੈ। ਅਸੀਂ ਤਾਂ ਅਕਾਲੀ ਦਲ ਵਾਪਸ ਲੋਕਾਂ ਨੂੰ ਦੇਣਾ ਹੈ, ਇੱਕ ਪਰਿਵਾਰ ਤੋਂ ਲੈ ਕੇ ਸੰਗਤ ਨੂੰ ਦੇਣਾ ਅਕਾਲੀ ਦਲ।
ਅੱਛਾ, ਮਹੇਸ਼ਇੰਦਰ ਗਰੇਵਾਲ ਜੀ ਕਹਿੰਦੇ ਕਿ ਪੰਥ 'ਚ ਪਾੜ ਪਾਈ ਗਈ, ਉਹੀ ਜਥੇਦਾਰ ਜਦੋਂ ਸੀਗੇ ਉਦੋਂ ਇਹ ਕਹਿ ਦਿੱਤਾ ਗਿਆ ਕਿ ਚੁੱਲ੍ਹਾ ਚੌਂਕਾ ਸਮੇਟ ਲਓ, ਤੇ ਉਸ ਤੋਂ ਬਾਅਦ ਨਿੱਜਤਾ ਦੇ ਵਾਸਤੇ ਕਹਿੰਦੇ ਕਿ ਉਹਨਾਂ ਨੇ ਵੰਡੀ ਪਵਾਤੀ, ਆਪ ਪ੍ਰਧਾਨ ਬਣ ਕੇ ਬਾਗੀ ਧੜੇ ਵੱਲ ਜਾ ਕੇ।
ਉਹ ਕਿੰਨਾ ਝੂਠ ਬੋਲ ਸਕਦੇ ਨੇ? ਮੈਂ ਤਾਂ ਕਈ ਵਾਰ ਉਹਨਾਂ ਦੀ ਗੱਲਾਂ ਸੁਣ ਕੇ ਵੀ ਸ਼ਰਮ ਆਉਂਦੀ ਹੈ ਵੀ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਉਹਨਾਂ ਨੇ ਕੀਤੀ। ਜੇ ਉਹ 7 ਮੈਂਬਰੀ ਕਮੇਟੀ ਰਾਹੀਂ ਭਰਤੀ ਕਰਾ ਕੇ ਪ੍ਰਧਾਨ ਦੀ ਚੋਣ ਕਰਾ ਲੈਂਦੇ, ਚਾਹੇ ਸੁਖਬੀਰ ਸਿੰਘ ਬਾਦਲ ਹੀ ਬਣ ਜਾਂਦੇ, ਤਾਂ ਫਿਰ ਆਪਣੇ ਆਪ ਜਿਹੜਾ ਕਲੀਅਰ ਹੋ ਜਾਣਾ, ਸਾਰੇ ਇਕੱਠੇ ਹੋ ਜਾਣੇ ਸੀ। ਉਹਨਾਂ ਨੇ ਆਪਦਾ ਅਕਾਲੀ ਦਲ ਅੱਡ ਬਣਾ ਕੇ ਭਰਤੀ ਕਰ ਬਿਨਾਂ ਕਮੇਟੀ ਦੇ ਆਗਿਆ ਤੋਂ ਭਰਤੀ ਕੀਤੀ ਹੈ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਤੇ ਉਹ ਆਪਦੇ ਆਪ ਨੂੰ ਅਕਾਲੀ ਕਿਵੇਂ ਕਹਾ ਸਕਦੇ ਨੇ?
ਅੱਛਾ ਢੀਂਡਸਾ ਸਾਹਿਬ, ਇਹ ਵੀ ਚਰਚਾ ਚੱਲਦੀ ਹੈ ਕਿ ਇਹ ਜਿਹੜਾ ਬਾਗੀ ਧੜਾ ਹੋਇਆ, ਇਹਨਾਂ ਦੇ ਨਾਲ ਲੋਕ ਨਹੀਂ ਸੀ ਜੁੜਨੇ, ਇਸ ਕਰਕੇ ਇਹਨਾਂ ਨੇ ਸਾਬਕਾ ਜਥੇਦਾਰ ਲੈ ਲਿਆ ਕਿ ਚਲੋ ਇੱਕ ਫੇਸ ਹੈਗਾ, ਸਿੱਖਾਂ ਦਾ ਫੇਸ ਹੈ, ਗੱਲ ਰੱਖੀ ਹੈ, ਤਾਂ ਉਹਨਾਂ ਦੇ ਕਰਕੇ ਤੁਹਾਡੇ ਨਾਲ ਸੰਗਤ ਜੁੜ ਜੂਗੀ।
ਮੇਰੀ ਗੱਲ ਸੁਣੋ, ਸੰਗਤ ਆਈਡੀਓਲੋਜੀ ਨਾਲ ਜੁੜਦੀ ਹੈ, ਵਿਚਾਰਧਾਰਾ ਨਾਲ ਜੁੜਦੀ ਹੈ, ਜੋ ਭਵਿੱਖ 'ਚ ਉਹਨਾਂ ਨੂੰ ਕੋਈ ਭਰੋਸਾ ਹੋਵੇ ਉਹਦੇ ਨਾਲ ਜੁੜਦੀ ਹੈ।
ਤੇ ਜੇ ਉਹ ਕਹਿੰਦੇ ਨੇ ਵੀ ਗਿਆਨੀ ਜੀ ਨਾਲ ਸੰਗਤ ਜੁੜਦੀ ਹੈ, ਤਾਂ ਫਿਰ ਇਹ ਲਾਹਿਆ ਤਾਂ ਇਹਨਾਂ ਨੇ ਸੀ। ਜੇ ਉਹਨਾਂ ਨੂੰ ਲਾਹੁੰਦੇ ਨਾ, ਤਾਂ ਫਿਰ ਕੀ ਅੱਜ ਉਹ ਅਕਾਲ ਤਖਤ ਦੇ ਜਥੇਦਾਰ ਹੀ ਰਹਿਣਾ ਸੀ ਉਹਨਾਂ ਨੇ, ਜਾਂ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਰਹਿਣਾ ਸੀ? ਉਹਨਾਂ ਨੂੰ ਪ੍ਰਧਾਨ ਥੋੜ੍ਹਾ ਬਣਨਾ ਸੀ ਉਹਨਾਂ ਨੇ, ਉਹ ਤਰਜੀਹ ਦੇਣੀ ਸੀ। ਉਹਨਾਂ ਨੇ ਉਹਨਾਂ ਨੂੰ ਜਲੀਲ ਕਰਕੇ ਕੱਢਿਆ ਤੇ ਸੰਗਤ ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ। ਇਹ 'ਚ ਕੀ ਹੈ, ਅਕਾਲੀ ਦਲ ਦੇ ਪ੍ਰਧਾਨ ਹੁਣ ਤੱਕ ਪੰਥਕ ਚਿਹਰੇ ਹੀ ਰਹੇ ਨੇ। ਇਹ ਤਾਂ ਬਾਦਲ ਪਰਿਵਾਰ ਨੇ ਆ ਕੇ ਉਹਦੀ ਟੋਟਲੀ ਦਿੱਖ ਚੇਂਜ ਕਰਤੀ, ਪਰ ਪਹਿਲਾਂ ਪੰਥਕ ਚਿਹਰੇ ਰਹੇ ਨੇ, ਹੁਣ ਵੀ ਪੰਥਕ ਚਿਹਰਾ ਅਸੀਂ ਦਿੱਤਾ ਹੈਗਾ ਤੇ ਤਾਂ ਹੀ ਲੋਕ ਪ੍ਰਵਾਨ ਕਰ ਰਹੇ ਨੇ।
ਅੱਛਾ, ਇੱਕ ਗੱਲ ਇਹ ਵੀ ਹੈ ਕਿ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਸੀਗੇ ਨਾ, ਤਾਂ ਉਦੋਂ ਲੋਕ ਕਹਿੰਦੇ ਕਿ ਅਸੀਂ ਤੱਕੜੀ ਨੂੰ ਵੋਟ ਪਾਉਣੀ ਹੈ। ਅਕਾਲੀ ਦਲ ਦਾ ਨਾਮ ਬਾਅਦ 'ਚ ਆਉਂਦਾ ਸੀ, ਪਹਿਲਾਂ ਤੱਕੜੀ ਕਹਿੰਦੇ ਸੀਗੇ। ਤਾਂ ਹੁਣ ਤੁਹਾਡੀ ਕੀ ਚਰਚਾ ਚੱਲ ਰਹੀ ਹੈ? ਕਿਹੜਾ ਤੁਹਾਡਾ ਚੋਣ ਨਿਸ਼ਾਨ ਹੋਏਗਾ? ਕੀ ਤੁਹਾਡੀ ਲੀਡਰਸ਼ਿਪ ਸੋਚ ਰਹੀ ਹੈ ਇਸ ਬਾਰੇ?
ਗੱਲ ਤਾਂ ਵਿਚਾਰਧਾਰਾ ਦੀ ਹੈ, ਜਿਹੜਾ ਅਕਾਲ ਤਖਤ ਨੂੰ ਸਮਰਪਿਤ ਹੈ, ਜੋ ਪੰਥਕ ਸਿਧਾਂਤਾਂ ਦੇ ਵਿਚਾਰਧਾਰਾ ਤੇ ਪਹਿਰਾ ਦਿੰਦਾ ਹੈ, ਉਹ ਅਸਲ ਅਕਾਲੀ ਹੈ। ਚੋਣ ਨਿਸ਼ਾਨ ਦੇ ਮਾਇਨੇ ਚੋਂ ਹੁਣ ਵੀ ਤੱਕੜੀ ਸੀ ਉਹਨਾਂ ਕੋਲੇ, ਸਾਰੇ ਇਕੱਠੇ ਸੀ। ਕਿੰਨੀ ਵੋਟ ਪਈ ਹੈ? 13% ਵੋਟ ਪਈ ਹੈ। ਜੇ ਲੋਕ ਅਕਾਲੀ ਦਲ ਛੱਡ ਕੇ ਜਾਂ ਤੱਕੜੀ ਚੋਣ ਨਿਸ਼ਾਨ ਛੱਡ ਕੇ ਆਮ ਆਦਮੀ 'ਚ ਗਏ ਜਾਂ ਦੂਜੀਆਂ ਪਾਰਟੀਆਂ 'ਚ ਗਏ, ਤੇ ਫਿਰ ਉੱਥੇ ਤੱਕੜੀ ਦੀ ਮੇਨ ਅਹਿਮੀਅਤ ਨਹੀਂ, ਉੱਥੇ ਅਹਿਮੀਅਤ ਹੈ ਵਿਚਾਰਧਾਰਾ ਦੀ, ਸੋਚ ਦੀ, ਪੰਥ ਦੀ, ਪੰਥਕ ਦਰਦ ਦੀ। ਉਹ ਜਿਹੜਾ ਅਸੀਂ ਦਿਖਾਵਾਂਗੇ, ਉਹਦੇ ਨਾਲ ਚੱਲੂਗੇ।
ਮੇਰਾ ਆਖਰੀ ਸਵਾਲ ਹੈ ਢੀਂਡਸਾ ਸਾਹਿਬ, ਜਿਹੜੇ ਲੋਕ ਆਏ ਨੇ ਵਿਸ਼ਵਾਸ ਕਰਦੇ ਨੇ, ਹਨਾ, ਇੱਕ ਲੀਡਰ ਜਦੋਂ ਅੱਗੇ ਤੁਰਦਾ ਹੈ ਤਾਂ ਇਹਦੇ ਪਿੱਛੇ ਲੋਕ ਵਿਸ਼ਵਾਸ ਕਰਕੇ ਤੁਰਦੇ ਨੇ। ਗੱਲਾਂ ਤੁਸੀਂ ਵੀ ਵਿਜ਼ਨ ਦੀਆਂ ਉਹੀ ਕਰ ਰਹੇ ਹੋ, ਸਿੱਖ ਕੌਮ ਦੀ ਕਰ ਰਹੇ ਹੋ, ਪੰਥ ਦੀ ਕਰ ਰਹੇ ਹੋ, ਉਧਰ ਸੁਖਬੀਰ ਸਿੰਘ ਬਾਦਲ ਹੁਣੀ ਵੀ ਇਹੀ ਗੱਲਾਂ ਕਰ ਰਹੇ ਆ, ਪਰ ਲੋਕ ਵਿਸ਼ਵਾਸ ਕਿਹਤੇ ਕਰਨ? ਜਦੋਂ ਕਰਦੇ ਨੇ ਉਦੋਂ ਦੋ ਫਾੜ ਹੋ ਜਾਂਦਾ ਹੈ ਅਕਾਲੀ ਦਲ, ਤੇ ਹੁਣ ਲੋਕ ਕਿਹਤੇ ਵਿਸ਼ਵਾਸ ਕਰਨ?
ਸੁਣ ਲਓ, ਵਿਸ਼ਵਾਸ ਤਾਂ ਉਹਨਾਂ ਪ੍ਰਤੀ ਵਿਸ਼ਵਾਸ ਤਾਂ ਲੋਕਾਂ ਨੇ ਚੋਣਾਂ 'ਚ ਦਿਖਾਈ ਦਿੱਤਾ ਤਿੰਨ ਵਾਰੀ। ਤਿੰਨ ਵਾਰੀ ਚੋਣਾਂ ਹੋਈਆਂ, ਹਰ ਵਾਰੀ ਵੋਟ ਪਿਛਲੀ ਵਾਰ ਨਾਲੋਂ ਘਟੀ ਹੈ। ਸੋ ਲੋਕਾਂ ਨੇ ਉਹਨਾਂ ਨੂੰ ਤਾਂ ਦੱਸਤਾ ਵੀ ਤੁਹਾਡੇ 'ਚ ਕਿੰਨਾ ਕੁ ਵਿਸ਼ਵਾਸ ਹੈ। ਹੁਣ ਤਾਂ ਸਾਡਾ ਅਸੀਂ ਵਿਸ਼ਵਾਸ ਜਿੱਤਣਾ ਹੈ, ਅਸੀਂ ਤੁਰੇ ਹਾਂ ਤੇ ਲੋਕ ਸਾਡੇ ਤੇ ਵਿਸ਼ਵਾਸ ਜਤਾਉਣਗੇ। ਅਸੀਂ ਲੋਕਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਵਿਸ਼ਵਾਸ ਜਤਾਓ ਤੇ ਅਸੀਂ ਤਗੜੇ ਹੋ ਕੇ ਪੰਜਾਬ ਦੀ ਸੇਵਾ ਕਰੀਏ।
ਚੈਲੰਜ ਵੀ ਬੜੇ ਆ ਰਹੇ, ਕਹਿੰਦੇ ਕਿ ਦੇਖ ਲਓ ਗਿਆਨੀ ਜੀ ਨੂੰ, ਹਰਪ੍ਰੀਤ ਜੀ ਨੂੰ ਲੜਾ ਕੇ ਦੇਖ ਲਓ ਚੋਣ tarn taran ਤੋਂ ਬਾਈ ਇਲੈਕਸ਼ਨ, ਪਤਾ ਲੱਗ ਜੂਗਾ।
ਸੁਖਬੀਰ ਸਿੰਘ ਲੜ ਰਹੇ ਉੱਥੋਂ ਚੋਣ। ਸੁਖਬੀਰ ਸਿੰਘ ਜੇ tarn taran ਤੋਂ ਲੜ ਰਹੇ, ਫਿਰ ਗਿਆਨੀ ਜੀ ਵੀ ਲੜ ਲੈਣਗੇ।
ਅੱਛਾ, ਇਹ ਤੁਸੀਂ ਵੀ ਚੈਲੰਜ ਕਰਦੇ ਹੋ?
ਕਿਉਂ ਨਹੀਂ? ਉਹ ਆਪ ਕਹਿੰਦੇ ਨੇ ਵੀ ਗਿਆਨੀ ਜੀ ਲੜ ਲੈਣ, ਆਪ ਕਿਉਂ ਭੱਜਦੇ ਨੇ? ਉਹ ਤਾਂ ਇਹ ਕਹਿਣ ਵੀ ਮੈਂ ਲੜੂੰ, ਫੇਰ ਗਿਆਨੀ ਜੀ ਆਉਣ। ਮਤਲਬ ਉਹਨਾਂ ਦਾ ਆਪਦਾ ਡਰ, ਆਪਦਾ ਫਿਕਰ। ਸੋ ਇਸ ਲਈ ਉਹਨਾਂ ਕੋਲ ਮੁੱਦਾ ਕੋਈ ਨਹੀਂ। ਇਹ ਚੋਣਾਂ ਲੜਨੀਆਂ ਜਾਂ ਐਮਐਲਏ ਐਮਪੀ ਬਣਨਾ, ਇਹ ਮੁੱਦੇ ਨੇ, ਇਹ ਮੁੱਦੇ ਨਹੀਂ ਹੈਗੇ। ਮੁੱਦੇ ਨੇ ਪੰਜਾਬ ਤੇ ਪੰਥ, ਜਿਹੜਾ ਉਹ ਵਿਸਾਰ ਚੁੱਕੇ ਨੇ, ਉਹ ਛੱਡ ਚੁੱਕੇ ਨੇ।
ਬਹੁਤ ਬਹੁਤ ਧੰਨਵਾਦ ਜੀ। ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ, ਲੌਂਗੋਵਾਲ।